ਹੈਲੋ ਦੋਸਤੋ, ਪਹਿਲਾਂ ਤੁਸੀਂ ਇਹਨਾਂ ਵੀਡੀਓ ਨੂੰ ਦੇਖੋ, ਫਿਰ ਆਪਾਂ ਇਹਨਾਂ ਵੀਡੀਓ ਵਿੱਚ ਲੋਕਾਂ ਵੱਲੋਂ ਪਾਈਆਂ ਗਈਆਂ ਲਾਹਨਤਾਂ ਮੀਨਸ ਫਨੀ ਫਨੀ ਕਮੈਂਟਾਂ ਨੂੰ ਰੀਡ ਕਰਦੇ ਹਾਂ।
तो चलिए शुरू करते हैं।
ਕਿ ਅੱਜ ਬੜਾ ਸੋਹਣਾ ਲੱਗਦਾ ਆ, ਮੈਨੂੰ ਕੌਣ ਕਹੇਗਾ?
ਇਹ ਤੋਤਾ ਹੀ ਬਣਿਆ ਫਿਰਦਾ।
ਸਾਰੀ ਦੁਨੀਆ ਨੂੰ ਪਿਆਰ ਹੋਇਆ, ਮੈਨੂੰ ਕਦੋਂ ਹੋਏਗਾ?
ਇਹਨੂੰ ਦੋ ਤਿੰਨ ਮਹੀਨੇ ਆਟੇ 'ਚ ਦੱਬ ਕੇ ਰੱਖੋ, ਫਿਰ ਫਰਕ ਪੈਣਾ।
ਸਾਰੀ ਦੁਨੀਆ।
ਹੁਣ ਆਪਦੇ ਆਪ ਨੂੰ ਦੇਖ ਕੇ ਹੀ ਡਰੀ ਜਾਂਦਾ।
ਬੀਬੀ, ਤੈਨੂੰ ਇੰਸਟਾਗ੍ਰਾਮ ਤੇ ਫੇਮਸ ਹੋ ਗਏ ਹੁਣ ਕਿ- ਕਿੱਦਾਂ ਦਾ ਲੱਗਣ ਡਿਆ?
ਮੈਨੂੰ ਠੰਡ ਲੱਗਣ
ਚੱਕੋ ਡਬਲ ਬੈੱਡ ਦਾ ਕੰਬਲ ਇੰਸਟਾ ਵੱਲੋਂ ਬੀਬੀ ਨੂੰ।
ਡਈ ਆ।
ਬੀਬੀ ਜੀ, ਉਧਰ ਟਿਕਟੋਕ ਤੇ ਆ ਜਾਓ, ਕੱਲ੍ਹ ਤੇ ਪਰਸੋਂ ਦੀ ਤਿੱਖੀ ਧੁੱਪ ਦੱਸੀ ਆ ਮੌਸਮ ਵਾਲਿਆਂ ਨੇ।
ਛੜਿਆਂ ਦਾ ਟੋਲਾ ਬੀਬਾ, ਛੜਿਆਂ ਦਾ ਟੋਲਾ, ਲੈਨੇ ਆ ਨਜ਼ਾਰੇ, ਨਾ ਕੋਈ
ਉਮੀਦ ਜਗਾਈ ਤੁਸੀਂ ਬਾਬਾ ਜੀ।
ਸੰਗ ਨਾ ਕੋਈ ਓਹਲਾ। ਛੜਿਆਂ ਦਾ ਟੋਲਾ ਬੀਬਾ, ਛੜਿਆਂ ਦਾ ਟੋਲਾ, ਲੈਨੇ
ਜਿੱਦਾਂ ਸਾਡਾ ਨਹੀਂ ਹੁੰਦਾ, ਇਹਨਾਂ ਨੂੰ ਦੇਖ ਕੇ ਹੌਸਲਾ ਮਿਲ ਗਿਆ, ਇਹੀ ਉਮਰ ਜਾ ਕੇ ਬੇੜਾ ਪਾਰ ਲੱਗੂ।
ਮਸਤ ਜੋਕ ਮਾਰਾ ਰੇ ਯਾ ਹੱਸ ਰਿਹਾ ਹਲਕਾ।
ਆ ਨਜ਼ਾਰੇ, ਨਾ ਕੋਈ ਸੰਗ ਨਾ ਕੋਈ ਓਹਲਾ, ਨਾ ਕੋਈ ਰੰਨ ਨਾ ਕੋਈ ਕੰਨ, ਨਾ ਹੀ ਜ਼ਿੰਦਗੀ
ਸੁਣਿਆ ਸੀ ਪਿਆਰ ਅੰਨ੍ਹਾ ਹੁੰਦਾ, ਅੱਜ ਪਤਾ ਲੱਗਾ ਕਿ ਬੁੱਢਾ ਵੀ ਹੁੰਦਾ।
ਦਾ ਬੰਨ ਕਾਟੋ ਫੁੱਲਾਂ ਉੱਤੇ ਨੱਚੇ ਨਿੱਤ।
ਬੇਬੇ ਤਾਂ ਹੱਥਾਂ ਤੇ ਤਿਤਲੀਆਂ ਬਣਾਈ ਫਿਰਦੀ ਆ। ਪੰਪ ਦੇਣ ਵਾਲੇ ਨੂੰ ਚੁੱਕੋ। ਸਟੀਅਰਿੰਗ ਦੀ ਫੀਲਿੰਗ ਇੰਜ ਲੈਂਦੇ ਆ ਜਿਵੇਂ ਸਮੁੰਦਰੀ ਜਹਾਜ਼ ਮੋੜਨ ਦਿਆ ਹੋਵੇ।
दिल पे पत्थर रख के मुंह पे मेकअप कर लिया, दिल
ਦੀਦੀ, ਆ ਇੱਟ ਮੇਰੇ ਸਿਰ 'ਚ ਮਾਰ ਤੇ ਸਿਆਪਾ ਮੁਕਾ ਮੇਰਾ।
पे पत्थर रख के मुंह पे मेकअप कर लिया, मेरे सैया
ਮਾਰ ਮੇਰੇ ਸਿਰ 'ਚ ਆ ਇੱਟ।
जी से आज मैंने ब्रेकअप कर लिया, मेरे सैया जी से।
ਦੀਦੀ ਦੇ ਠੀਕ ਹੋਣ ਦੀ ਉਮੀਦ ਹੀ ਛੱਡਤੀ ਮੈਂ।
आज मैंने ਬ੍ਰੇਕਅਪ ਕਰ ਲਿਆ। ਹੁਣ ਤੁਸੀਂ ਵੀ ਕਹਿੰਦੇ ਹੋਣੇ ਆ ਕਿ ਸੱਚੀ ਕਿਤੇ ਜਾਣ।
ਇਹਦਾ ਫੋਨ ਖੋਹ ਲਵੋ ਯਾਰ ਕੋਈ।
ਚਿੱਟੀ ਮੁਲਤਾਨੀ ਗੋਰੇ ਕੁੱਜੇ ਵਿੱਚ ਪਾ ਲਵਾਂ, ਗੇਂਦੜੇ ਦੇ ਫੁੱਲ ਵਿੱਚ ਪੀਸ ਕੇ।
ਆਂਟੀ ਤਾਂ ਭੂਤ ਹੀ ਬਣੇ ਪਏ।
ਮਿਲਾ ਲਵਾਂ। ਮਾਪਿਆਂ ਤੋਂ ਚੋਰੀ ਨਿੱਤ ਹੋਣ ਲਈ ਮੈਂ ਗੋਰੀ ਕਰਾਂ ਨੁਸਖੇ ਤਿਆਰ।
ਆਟੇ ਵਾਲੀ ਬੋਰੀ ਮੁੱਕ ਜਾਊ ਪਰ ਇਹ ਗੋਰੀਆਂ ਨਹੀਂ ਹੁੰਦੀਆਂ।
ਰਹਿੰਦੀ ਜੱਪਦੀ।
ਮਿੱਟੀ ਲੱਗਦਾ ਬੱਠਲ 'ਚ ਭਿਉਂਤੀ ਹੋਣੀ। ਮਾਤਾ ਵੱਲ ਵੇਖ ਕੇ ਡਰ ਜਿਹਾ ਲੱਗੀ ਜਾਂਦਾ।
ਮਸਤ ਜੋਕ ਮਾਰਾ ਰੇ, ਯਾ ਹੱਸ ਰੇ ਹਲਕਟ ਹੱਸ।
ਚੜਦੇ ਜੇ ਸਿਆਣ ਚ ਬੱਲੀਏ ਬਾਬਾ।
ਸਾਡੇ ਲਈ ਤਾਂ ਵਿਚੋਲੇ ਮਰ ਗਏ ਆ।
ਕਰੇ ਮਿਹਰਬਾਨੀਆਂ, ਲਹਿੰਗਿਆਂ ਨਾਲ ਮੈਚ ਹੋ ਜਾਵਣ ਨਖ
ਚਿੱਟੇ ਪਤਾਸੇ ਨੂੰ ਕਾਲਾ ਕੀੜਾ ਲੱਗ ਗਿਆ।
ਰੋਨੀ ਸ਼ੇਰਬਾਨੀਆਂ, ਲਹਿੰਗਿਆਂ ਨਾਲ ਮੈਚ ਹੋ ਜਾਵਣ ਨਖ
ਸਾਨੂੰ ਰੱਬ ਨੇ ਰੋਟੀਆਂ ਖਾਣ ਭੇਜਤਾ ਧਰਤੀ ਤੇ।
ਰੋਨੀ ਸ਼ੇਰਬਾਨੀਆਂ ਨਾਹੀਆਂ ਹੌਲੇ ਕਰ ਤੋਂ।
ਗੋਲੀ ਦਾ ਆਰਡਰ ਕਰੋ ਯਾਰ ਵਿਚੋਲੇ ਨੂੰ।
ਹੌਲੇ ਨਾ ਦਿਲ ਦੇ ਨੀ ਸਾਡੇ ਜਿਹੇ ਸੱਜਣ ਸੱਜਣੀ।
ਬਾਈ ਕਿਹੜੇ ਬਾਬੇ ਦੇ ਗਿਆ ਸੀ?
ਜਿਹੜੇ ਕਹਿੰਦੇ ਸੀ ਇਤੋਂ ਨੀ ਕੱਖ ਹੋਣਾ, ਨੀ ਤਾਂ ਨੂੰ ਲੱਗੇ ਭਾਗ ਦੇਖ ਲੈ।
ਆ ਕੀ ਕਰਤਾ ਜ਼ਾਲਮਾ।
ਓ ਟਾਰਗੇਟ ਅਸੀਂ ਬੜੇ ਚੇਜ਼ ਕਰੇ ਨੇ, ਔਖੇ ਸੌਖੇ
ਬਾਈ ਜਿਹਦੀ ਮਰਜ਼ੀ ਸਹੁੰ ਖਵਾ ਲਾ, ਪਹਿਲਾਂ ਵਧੀਆ ਲੱਗਦਾ ਸੀ।
ਟਾਈਮ ਬੜੇ ਫੇਸ ਕਰੇ ਨੇ, ਮੱਥਾ ਢਾ ਕੇ ਮੁਸੀਬਤਾਂ ਨਾ ਅੜੇ।
ਵੀਰ ਇਹਦੇ ਨਾਲ ਘਰ ਜਾ ਕੇ ਦੱਸ ਆਵੀਂ ਕਿ ਤੁਹਾਡਾ ਹੀ ਬੰਦਾ ਵਾ।
ਨੀ ਹੋਰ ਦੱਸ ਕਿਹੜਾ ਅੜ ਜੂ।
ਸੇਵ ਕਰਨ ਤੋਂ ਬਾਅਦ ਭਾਬੀ ਰਣਜੀਤ ਕੌਰ ਦਾ ਜੇਠ ਲੱਗਦਾ।
ਸਹੀ ਆ ਹੁਣ ਆ ਜਾ।
ਬਾਈ ਕਿਹੜੇ ਡਾਕਟਰ ਦੇ ਦਵਾਈ ਚੱਲਦੀ ਆ?
ਉਹ ਮਿੰਟ ਮਿੰਟ ਲੰਘੇ ਗਿਣ ਗਿਣ ਬੱਲੀਏ ਨੀ।
ਆਹੋ ਲੱਛਣਾਂ ਕਰਕੇ ਗੁਆਂਢੀਆਂ ਨੇ ਕੰਡ ਕੱਢ ਲਈ।
ਲਾਸਟ ਦਸੰਬਰ ਦੇ ਦਿਨ ਬੱਲੀਏ, ਨਵਾਂ ਕੋਹਲੀ ਜਿਵੇਂ ਨਿੱਤ ਸੈੱਟ।
ਮੈਨੂੰ ਲੱਗਦਾ ਇਹਨਾਂ ਦਾ ਚੁੱਲ੍ਹਾ ਪਾਣੀ ਵਿੱਚ ਤਾਰਨਾ ਪਊ।